ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗਰਮੀ ਬਹੁਤ ਜ਼ਿਆਦਾ ਸੀ। ਕਾਫੀ ਦਿਨਾਂ ਤੋਂ ਜਿਹੜਾ ਟੈਂਪਰੇਚਰ ਆਈ ਚੱਲ ਰਿਹਾ 49, 48, ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਤੇ ਮੀਂਹ ਪੈਣ ਦੇ ਕੋਈ ਅਸਾਰ ਨਹੀਂ ਹੈਗੇ। ਅੱਜ ਸਵੇਰ ਥੋੜ੍ਹੀ ਜਿਹੀ ਬੱਦਲਵਾਈ ਸੀ, ਜਿਹਦੇ ਨਾਲ ਲੱਗਿਆ ਸੀ ਕਿ ਸ਼ਾਇਦ ਕੁਛ ਰਾਹਤ ਹੋਵੇ, ਪਰ ਨਹੀਂ। ਥੋੜ੍ਹੇ ਜਿਹਾ ਦਿਨ ਚੜ੍ਹਨ ਦੇ ਨਾਲ ਹੀ ਜਿਹੜੀ ਉਹ ਬੱਦਲਵਾਈ ਸੀ ਉਹ ਖਤਮ ਹੋ ਗਈ, ਅਸਮਾਨ ਸਾਫ਼ ਹੋ ਗਿਆ ਤੇ ਪਾਰਾ ਬਹੁਤ ਵੱਧ ਗਿਆ। ਆ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ ਮੁਨੀਆਂ ਪਾਣੀ ਪੀਣ ਆਈਆਂ। ਇਹਦੇ ਵਿੱਚ ਪਹਿਲਾਂ ਪਾਣੀ ਘੱਟ ਸੀਗਾ ਤੇ ਹੁਣ ਮੈਂ ਪਾਇਆ ਸੀ। ਪੰਛੀਆਂ ਨੂੰ ਵੀ ਕਿੰਨੀ ਪਿਆਸ ਲੱਗਦੀ ਹੈ ਦੇਖੋ ਤੁਸੀਂ ਗਰਮੀ ਦੇ ਵਿੱਚ। ਪਾਣੀ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਘਰਾਂ ਦੇ ਵਿੱਚ, ਤਾਂ ਕਿ ਜਿਹੜੇ ਪੰਛੀ ਹੈ ਗਰਮੀ ਦੇ ਵਿੱਚ ਪਾਣੀ ਪੀ ਸਕਣ। ਇਹਨਾਂ ਨੂੰ ਦੂਰੋਂ ਹੀ ਦਿਸ ਜਾਂਦਾ ਅਸਮਾਨ ਦੇ ਵਿੱਚੋਂ ਕਿ ਪਾਣੀ ਪਿਆ ਉੱਥੇ, ਤੇ ਆਪਣੇ ਆਪ ਹੀ ਆ ਜਾਂਦੇ ਆ ਇਹ। ਉਹ ਸਾਹਮਣੇ ਹਨੀ ਬੀ ਈਟਰ ਹੈ, ਸ਼ਹਿਦ ਦੀਆਂ ਮੱਖੀਆਂ ਖਾਣਾ। ਜਿੱਥੇ ਵੀ ਸ਼ਹਿਦ ਦੀ ਮੱਖੀ ਦਿਸਦੀ ਹੈ ਤੇ ਫੜ ਕੇ ਉਹਨੂੰ ਖਾ ਲੈਂਦਾ, ਫੜ ਲੈਂਦਾ, ਅਸਮਾਨ ਵਿੱਚ ਉੱਡੀ ਫਿਰਦੀ ਨੂੰ ਹੀ। ਹਰੇ ਰੰਗ ਦਾ ਹੁੰਦਾ, ਛੋਟਾ ਜਿਹਾ ਤੋਤੇ ਵਰਗਾ। ਤੇ ਉਹ ਦੇਖੋ ਗਾਨੀ ਵੀ ਇਹਦੇ ਗਲ ਦੇ ਵਿੱਚ ਅਗਲੇ ਪਾਸੇ ਕਾਲੇ ਰੰਗ ਦੀ, ਜੇ ਤੁਹਾਨੂੰ ਦਿਖਾਈ ਦਿੰਦੀ ਹੋਵੇ ਤਾਂ। ਤੇ ਮਿੱਟੀ ਦੇ ਵਿੱਚ ਥੱਲੇ ਮਿੱਟੀ ਜਿਹੜੀ ਹੁੰਦੀ ਹੈ ਧਰਤੀ ਦੇ ਵਿੱਚ ਆਲ੍ਹਣੇ ਬਣਾਉਂਦਾ ਆਪਣੇ, ਉਹਦੇ ਵਿੱਚ ਖੁੱਡਾਂ ਪੱਟਦਾ ਚੁੰਝ ਨਾਲ ਤੇ ਉੱਥੇ ਰਹਿੰਦਾ ਇਹ। ਗਰਮੀ ਦੇ ਕਾਰਨ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤਾਪਮਾਨ ਬਹੁਤ ਜ਼ਿਆਦਾ ਹੈ ਤੇ ਮਿਰਚਾਂ ਤਾਂ ਫਿਰ ਵੀ ਚਲੋ ਸਹਾਰ ਲੈਂਦੀਆਂ, ਤਾਪਮਾਨ ਕਾਫੀ ਹੱਦ ਤੱਕ ਸਹਾਰ ਲੈਂਦੀਆਂ, ਸਖਤ ਹੁੰਦੀਆਂ। ਤੇ ਨਿੰਬੂ ਭਾਵੇਂ ਖੁਸ਼ਕੀ ਦਾ ਬੂਟਾ, ਪਰ ਦੇਖੋ ਉਹਦੇ ਪੱਤੇ ਸੜ ਗਏ ਆ ਗਰਮੀ ਦੇ ਨਾਲ। ਪਾਣੀ ਦੀ ਮਾਤਰਾ ਅਸੀਂ ਪੂਰੀ ਰੱਖਦੇ ਹਾਂ ਇਹਨੂੰ, ਪਾਣੀ ਦੋ ਟਾਈਮ ਪਾਉਣੇ ਆ। ਪੱਤੇ ਨਿਕਲਦੇ ਵੀ ਆ ਪਰ ਗਰਮੀ ਦੇ ਨਾਲ ਫਿਰ ਸੜ ਜਾਂਦੇ ਆ। ਤੇ ਜਿਹੜਾ ਹੈਗਾ ਬੈਂਗਣ, ਬੈਂਗਣ ਵੀ ਕਾਫੀ ਜਿਹੜੀ ਗਰਮੀ ਸਹਾਰ ਲੈਂਦਾ ਇਹ ਵੀ, ਕਿਉਂਕਿ ਇਹ ਪੋਲੀ ਸ਼ਮਕ ਮੂਲੀ ਜਾਂ ਇਹਨੂੰ ਕਹਿ ਸਕਦੇ ਪੋਲੀ ਦੀ ਕਿਸਮ ਹੈ ਤੇ ਘੱਟ ਪਾਣੀ ਦੇ ਵਿੱਚ ਵੀ ਇਹ ਸਰਵਾਈਵ ਕਰ ਲੈਂਦਾ, ਇਹਨੂੰ ਕੁਛ ਨਹੀਂ ਹੁੰਦਾ। ਬੈਂਗਣ ਲੱਗੇ ਵੀ ਹੋਏ ਆ ਦੋ। ਤੇ ਮੈਨੂੰ ਹੁਣ ਇਹ ਡਰ ਹੈ ਕਿ ਜਿਹੜਾ ਤੁਹਾਨੂੰ ਦਿਖਾਉਣੀ ਹੈ ਹਨੀ ਬੀ ਈਟਰ, ਇੱਕ ਵਾਰ ਫੇਰ ਤੋਂ ਕਿਤੇ ਉੱਡ ਨਾ ਜਾਵੇ, ਕਿਉਂਕਿ ਉਹਨੇ ਮੇਰੀਆਂ ਅੱਖਾਂ ਦੇਖ ਕੇ ਉੱਡਣਾ ਜਦੋਂ ਮੈਂ ਉਹਦੇ ਵੱਲ ਦੇਖੂੰਗੀ। ਕੋਸ਼ਿਸ਼ ਕਰਦੀ ਹਾਂ। ਇਹ ਦੇਖੋ, ਬੜਾ ਹੀ ਸੋਹਣਾ ਹੁੰਦਾ ਇਹ। ਸ਼ਹਿਦ ਦੀਆਂ ਮੱਖੀਆਂ ਦਾ ਦੁਸ਼ਮਣ ਹੈ ਇਹ, ਕਿਉਂਕਿ ਇਹਨੇ ਜਿੱਥੇ ਵੀ ਵੇਖਣੀ ਆ ਉਹ ਖਾ ਲੈਣੀ ਆ ਫੜ ਕੇ। ਚੁੰਝ ਦੇਖੋ ਇਹਦੀ, ਇਸ ਲਈ ਮਿੱਟੀ ਦੇ ਵਿੱਚ ਇਹ ਖੁੱਡਾਂ ਪੱਟ ਲੈਂਦਾ ਆਪਣੀਆਂ।
I'm getting close. Yeah. ਆ ਦੇਖੋ, ਇਹ ਵੀ ਪੱਤੇ ਜਿਹੜੇ ਹੈਗੇ ਆ ਗਰਮੀ ਨਾਲ ਹੀ ਸੜੇ ਹੋਏ ਆ। ਤੇ ਇੰਨੀ ਗਰਮੀ ਸਨ 2010 ਜਾਂ 11 ਦੇ ਵਿੱਚ ਪਈ ਸੀ, ਮੈਨੂੰ ਯਾਦ ਹੈ, ਜਦੋਂ ਮਈ ਦੇ ਵਿੱਚ ਹੀ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਸੀ 21 ਮਈ ਨੂੰ। ਟੈਂਪਰੇਚਰ ਇੰਨਾ ਹੀ ਹਾਈ ਹੋ ਗਿਆ ਸੀਗਾ ਤੇ ਐਉਂ ਹੀ ਸਾਡੇ ਘਰ ਇੱਕ ਰੁੱਖ ਲੱਗਿਆ ਸੀ, ਮੈਨੂੰ ਯਾਦ ਆ, ਉਹਦੇ ਪੱਤੇ ਵੀ ਗਰਮੀ ਦੇ ਕਾਰਨ ਇਉਂ ਹੀ ਸੜ ਗਏ ਸੀ ਤੇ ਫਿਰ ਦੁਬਾਰਾ ਉਹਨੇ ਪੱਤੇ ਨਵੇਂ ਕੱਢੇ ਸੀ, ਨਵਾਂ ਫੁਟਾਰਾ ਉਹਨੂੰ ਆਇਆ ਸੀ। ਤਾਂ ਉਹੀ ਹਾਲ ਬਿਲਕੁਲ ਸੇਮ ਹੁਣ ਹੋ ਰਿਹਾ। ਇਹ ਦੇਖੋ, ਬੈਂਗਣ ਲੱਗਿਆ ਹੋਇਆ ਤੇ ਟਮਾਟਰ ਹੈ ਜਿਹੜਾ, ਇਹ ਵੀ ਦੇਖੋ ਗਰਮੀ ਕਾਰਨ ਬੇਹਾਲ ਹੈ ਵਿਚਾਰਾ, ਕੀ ਕੀਤਾ ਜਾ ਸਕਦਾ। ਆੜੂ ਵੀ ਬੁਰਾ ਹਾਲ ਹੀ ਹੈ ਇਹਨਾਂ ਸਾਰਿਆਂ ਪੌਦਿਆਂ ਦਾ। ਭਾਵੇਂ ਅਸੀਂ ਪਾਣੀ ਇਹਨਾਂ ਨੂੰ ਪੂਰਾ ਰੱਖਦੇ ਹਾਂ, ਪਰ ਫਿਰ ਵੀ ਖੁਸ਼ਕ ਹਵਾ ਤੇ ਗਰਮ ਹਵਾ ਜਿਹੜੀ ਉਹ ਬਹੁਤ ਤੰਗ ਕਰਦੀ ਹੈ, ਬਹੁਤ ਪਰੇਸ਼ਾਨ ਕਰਦੀ ਹੈ ਹਰ ਇੱਕ ਜਿਉਂਦੀ ਚੀਜ਼ ਨੂੰ। ਇਹ ਸਾਡੀ ਵੱਲ ਹੈ ਇੱਕ ਕੱਦੂਆਂ ਦੀ, ਤੇ ਇਹਨੂੰ ਇੱਥੇ ਇੱਕ ਤਾਂ ਰੇਤਾ ਥੋੜ੍ਹਾ ਜਿਹਾ ਹੈ, ਕਿਸਮ ਦੀ ਜਿਹੜੀ ਮਿੱਟੀ ਹੈ ਰੇਤਲੀ ਹੈ, ਰੇਤੇ ਦੀ ਕਿਸਮ ਹੈ ਮਿੱਟੀ ਦੀ। ਤੇ ਇੱਕ ਜਿਹੜੀ ਇਹ ਵੱਲ ਹੈ ਕੱਦੂ ਦੀ, ਇਹ ਬਿਲਕੁਲ ਕੰਧ ਦੇ ਨਾਲ ਹੈ, ਦੋਨੇ ਪਾਸੇ ਕੰਧਾਂ ਹੈ ਤੇ ਇੱਥੇ ਗਰਮੀ ਬਹੁਤ ਪੈਂਦੀ ਹੈ। ਪਰ ਇਹਦੇ ਲਈ ਮੈਂ ਫਿਰ ਅੱਜ ਇੱਕ ਤਰੀਕਾ ਲੱਭਿਆ ਕਿ ਇੱਕ ਛੋਟਾ ਜਿਹਾ ਕੁੱਜਾ ਪਿਆ ਸੀ, ਮੈਨੂੰ ਯਾਦ ਆ ਗਿਆ, ਤੇ ਛੋਟਾ ਜਿਹਾ ਮੈਂ ਸੁਰਾਖ ਕਰ ਲਿਆ, ਉਹਦੇ ਵਿੱਚ ਪਾਣੀ ਪਾ ਕੇ ਰੱਖਿਆ ਤਾਂ ਉਹ ਛੇਤੀ ਖਤਮ ਹੋ ਗਿਆ। ਪਰ ਫਿਰ ਮੈਂ ਇੱਕ ਕੱਪੜੇ ਦਾ ਪੀਸ ਲੈ ਕੇ ਤੇ ਉਹਦੇ ਵਿੱਚ ਸੁਰਾਖ ਦੇ ਵਿੱਚ ਛੋਟੇ ਜਿਹੇ ਡੱਕੇ ਨਾਲ, ਲੱਕੜੀ ਦੇ ਟੁਕੜੇ ਨਾਲ ਉਹਨੂੰ ਵਿੱਚ ਉਹਦੇ ਫਸਾ ਤਾ। ਉਹਦੇ ਨਾਲ ਕੀ ਹੋਊਗਾ ਕਿ ਓਨਾ ਕੁ ਪਾਣੀ ਅਬਜ਼ੌਰਬ ਕਰੂਗੀ ਕਾਟਨ ਤੇ ਓਨਾ ਓਨਾ ਪਾਣੀ ਜਿਹੜਾ ਥੱਲੇ ਸਿਮਦਾ ਰਹੂਗਾ। ਇਹ ਸੁਬਾਹ ਭਰ ਦਿਆ ਕਰਾਂਗੇ, ਸਾਰਾ ਦਿਨ ਇਹਦੇ ਨਾਲ ਨਿਕਲ ਜਾ ਕਰੂਗਾ। ਇੱਕ ਤਰ੍ਹਾਂ ਦਾ ਇਹ ਡਰਿਪ ਸਿਸਟਮ ਬਣ ਗਿਆ, ਜਿਹਦੇ ਨਾਲ ਪੌਦਾ ਸੁੱਕੂਗਾ ਨਹੀਂ, ਉਹਦੀਆਂ ਜੜ੍ਹਾਂ ਹਮੇਸ਼ਾ ਪਾਣੀ ਅਬਜ਼ੌਰਬ ਕਰਦੀਆਂ ਰਹਿਣਗੀਆਂ। ਇਹੀ ਤਰੀਕਾ ਅਸੀਂ ਹੋਰ ਵੀ ਪੌਦਿਆਂ ਵਾਸਤੇ ਅਪਲਾਈ ਕਰ ਸਕਦੇ ਹਾਂ, ਜਿਵੇਂ ਇੱਥੇ ਰੇਤਲੀ ਮਿੱਟੀ ਹੈ ਤੇ ਇੱਥੇ ਵੀ ਅਪਲਾਈ ਹੋ ਸਕਦਾ। ਨਿੰਬੂ ਜਾਤੀ ਦੇ ਬੂਟੇ, ਉਹਨਾਂ ਵਾਸਤੇ ਵੀ ਅਸੀਂ ਅਪਲਾਈ ਕਰ ਸਕਦੇ ਹਾਂ ਇਹ ਤਰੀਕਾ। ਉਹਨਾਂ ਦੇ ਮੁੱਢ ਦੇ ਕੋਲ ਥੋੜ੍ਹਾ ਟੋਆ ਪੱਟੋ, ਉਹਦੇ ਵਿੱਚ ਜਿਹੜਾ ਕੋਈ ਵੀ ਘੜਾ ਲੈ ਕੇ, ਤੌੜਾ ਲੈ ਕੇ ਉਹ ਗੱਡ ਦਿਓ ਤੇ ਉਹਦੇ ਵਿੱਚ ਪਾਣੀ ਪਾ ਛੱਡੋ। ਉਹਦੇ ਨਾਲ ਕੀ ਹੈ ਕਿ ਜਿਹੜੇ ਉਹਦੇ ਛੋਟੇ ਛੋਟੇ ਮਸਾਮ ਹੁੰਦੇ, ਉਹਨਾਂ ਨਾਲ ਪਾਣੀ ਸਿਮਦਾ ਰਹਿੰਦਾ ਤੇ ਮਿੱਟੀ ਉਹ ਗਿੱਲੀ ਰਹਿੰਦੀ ਹੈ। ਜੇ ਹੋ ਸਕੇ ਤਾਂ ਤੁਸੀਂ ਛੋਟਾ ਜਿਹਾ ਸੁਰਾਖ ਵੀ ਕਰ ਸਕਦੇ ਹੋ, ਬਹੁਤ ਬਰੀਕ ਜਿਹਾ, ਮਹੀਨ ਜਿਹਾ, ਤੇ ਉਹਦੇ ਨਾਲ ਕੀ ਹੈ ਕਿ ਡਰਿਪ ਸਿਸਟਮ ਬਣ ਜਾਂਦਾ ਇੱਕ ਸਾਡਾ ਘਰੇਲੂ। ਲਓ ਜੀ, ਇਹਨੇ ਇੱਕ ਹੋਰ ਮੱਖੀ ਫੜ ਕੇ ਖਾ ਲਈ ਹੈ, ਖਾ ਗਿਆ ਤੇ ਹੁਣ ਹੋਰ ਫੜਨ ਚਲਾ ਗਿਆ। ਇਹ ਪੇਠਾ ਫਿਰ ਲੱਗਣਾ ਸ਼ੁਰੂ ਹੋ ਗਿਆ, ਦੇਖੋ ਤੁਸੀਂ, ਇੱਕ ਇਹ ਬਣਿਆ ਹੋਇਆ ਹੈ, ਇੱਕ ਉਧਰ ਹੈ।
ਤੇ ਇਹ ਹੈ ਜੀ ਖੀਰਾ। ਇਹ ਖੀਰਾ ਮੈਨੂੰ ਤਾਂ ਇਹ ਲੱਗਿਆ ਸੀ ਕਿ ਵੱਲਾਂ ਕਿਤੇ ਸੁੱਕ ਗਈਆਂ, ਪਰ ਇਹ ਹਵਾ ਸਰਵਾਈਵ ਕਰ ਰਹੀ ਹੈ। ਇੱਧਰ ਵੀ ਕੁਛ ਇਹ ਵੀ ਵੱਲਾਂ ਖੀਰੇ ਦੀਆਂ, ਖੀਰੇ ਵੀ ਦੇਖੋ ਤੁਸੀਂ ਲੱਗਣੇ ਸ਼ੁਰੂ ਹੋ ਗਏ ਆ। ਥੋੜ੍ਹਾ ਜਿਹਾ ਮੀਂਹ ਪੈ ਜੇ ਤਾਂ ਫਿਰ ਜਿਹੜੇ ਪੌਦੇ ਆ ਉਹ ਸੈੱਟ ਹੋ ਜਾਣਗੇ। ਇਹ ਬੋਗਨਵਿਲੀ ਹੈ, ਇਹਨੂੰ ਤੁਸੀਂ ਦੇਖ ਸਕਦੇ ਹੋ, ਜਿੰਨੀ ਗਰਮੀ, ਜਿੰਨਾ ਵੱਧ ਤਾਪਮਾਨ, ਉਨੇ ਜ਼ਿਆਦਾ ਫੁੱਲ। ਕੱਲ੍ਹ ਵੀ ਮੈਂ ਵੀਡੀਓ ਵਿੱਚ ਤੁਹਾਨੂੰ ਦਿਖਾਈਆਂ ਸੀ, ਸੋਹਣੀਆਂ ਹੀ ਬੜੀਆਂ ਲੱਗਦੀਆਂ ਗਰਮੀ ਦੇ ਵਿੱਚ। ਜਦੋਂ ਕੋਈ ਫੁੱਲ ਨਹੀਂ ਹੁੰਦਾ ਤਾਂ ਉਦੋਂ ਇਹਨਾਂ 'ਤੇ ਫੁੱਲ ਹੁੰਦੇ ਆ। ਬਾਕੀ ਇਹ ਕੱਦੂਆਂ ਦੀਆਂ ਵੱਲਾਂ ਇਹ ਫਿਰ ਫੁੱਟਣਾ ਸ਼ੁਰੂ ਹੋ ਗਈਆਂ। ਗਰਮੀ ਦੇ ਵਿੱਚ ਬਸ ਅਸੀਂ ਇਹ ਖਿਆਲ ਰੱਖਣਾ ਕਿ ਪਾਣੀ ਪੂਰੀ ਜਿਹੜੀ ਹੈਗੀ ਹੈ ਮਾਤਰਾ ਦੇ ਵਿੱਚ ਪਵੇ, ਪਾਣੀ ਬਹੁਤ ਚਾਹੀਦਾ ਕਿ ਗਰਮ ਤੇ ਖੁਸ਼ਕ ਹਵਾ ਜਿਹੜੀ ਉਹ ਪਾਣੀ ਨੂੰ ਉਡਾ ਦਿੰਦੀ ਹੈ। ਇਹ ਦੇਖੋ, ਗਰਮੀ ਦੇ ਬਾਵਜੂਦ ਵੀ ਇਹਨਾਂ ਨੂੰ ਵੱਲਾਂ ਲੱਗੀਆਂ ਹੋਈਆਂ। ਇਹ ਦੇਖੋ, ਇੱਕ ਹੋਰ ਗੱਲ ਹੈ ਕਿ ਜਦੋਂ ਗਰਮੀ ਜ਼ਿਆਦਾ ਹੁੰਦੀ ਹੈ ਤਾਂ ਜਿਹੜੀਆਂ ਵੱਲਾਂ ਉੱਪਰ ਜਿਹੜੀਆਂ ਹੁੰਦੀਆਂ ਉਹਨਾਂ ਦੇ ਉੱਤੇ ਜਿਹੜੀ ਲੋ ਹੈ, ਤੱਤੀ ਹਵਾ ਹੈ ਜਾਂ ਹੀਟ ਵੇਵ ਹੈ, ਉਹ ਜ਼ਿਆਦਾ ਅਸਰ ਕਰਦੀ ਹੈ ਇਹਦੇ ਬਜਾਏ ਜਿਹੜੀਆਂ ਥੱਲੇ ਪਈਆਂ ਹੋਈਆਂ। ਇਹ ਦੇਖੋ ਤੁਸੀਂ, ਇਹ ਥੱਲੇ ਵਾਲੀਆਂ ਹੁਣ ਜ਼ਿਆਦਾ ਖੁਸ਼ ਹੈ, ਜ਼ਿਆਦਾ ਲਹਿ ਲਹਾਉਂਦੀਆਂ, ਅਤੇ ਜਿਹੜੀਆਂ ਉੱਪਰ ਹੈ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਉਹਨਾਂ 'ਤੇ ਟੈਂਪਰੇਚਰ ਦਾ ਅਸਰ ਹੁੰਦਾ। ਆਹ ਤਾਂ ਭਾਵੇਂ ਚਲੋ ਠੀਕ ਹੈ, ਇਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪਿਆ, ਪਰ ਜਿਹੜੀ ਕੰਧ ਦੇ ਨਾਲ ਸੀ ਉਹ ਦੇਖੋ ਖਰਾਬ ਹੋ ਗਈ ਉੱਥੋਂ। ਬਾਕੀ ਪਾਣੀ ਹੋਣ ਕਰਕੇ ਇਹ ਪੂਰੀਆਂ ਵੱਧ ਰਹੀਆਂ। ਫਟਕੜੀ ਦਾ ਪਾਣੀ ਇਹਨਾਂ ਨੂੰ ਕੱਲ੍ਹ ਪਾਇਆ ਸੀ, 3-4 ਦਿਨ ਪਹਿਲਾਂ ਵੀ ਪਾਇਆ ਸੀ, ਮੈਂ ਤੁਹਾਨੂੰ ਵੀ ਦੱਸਿਆ ਸੀ। ਅਤੇ ਭਿੰਡੀਆਂ ਮੈਂ ਹੁਣੇ ਹੀ ਸੁਬਾਹ ਵੀ ਲਾਹੀਆਂ ਸੀ ਅਤੇ ਹੁਣ ਵੀ ਲਾਹ ਕੇ ਲਗਾਈ ਹੈ। ਭਿੰਡੀਆਂ ਜਿਹੜੀਆਂ ਰਾਤੇ ਰਾਤ ਹੀ ਵੱਧ ਜਾਂਦੀਆਂ। ਦੇਖੋ ਜਿਵੇਂ ਹੁਣ ਆਹ ਭਿੰਡੀ ਹੈ, ਇਹਨੇ ਰਾਤੇ ਰਾਤ ਹੀ ਵੱਡੀ ਹੋ ਜਾਣਾ ਅਤੇ ਇਹ ਖਾਣ ਜੋਗੀਆਂ ਭਿੰਡੀਆਂ। ਇਹਦੇ ਵਿੱਚੋਂ ਚਲਾਈ ਅਸੀਂ ਨਹੀਂ ਕੱਢੀ, ਕਿਉਂਕਿ ਚਲਾਈ ਦਾ ਜਿਹੜਾ ਸਾਗ ਹੈ ਕੱਲ੍ਹ ਵੀ ਬਣਾਇਆ ਸੀ, ਹੁਣ ਕਿਸੇ ਦਿਨ ਫੇਰ ਬਣਾਵਾਂਗੇ। ਇਸੇ ਤਰ੍ਹਾਂ ਹੀ ਦੇਖੋ ਜਿਵੇਂ ਕਰੇਲੇ ਹੈ, ਕਰੇਲਿਆਂ ਨੂੰ ਅਸੀਂ ਰੱਸੀਆਂ ਬੰਨ੍ਹਤੀਆਂ ਸੀਗੀਆਂ, ਉੱਪਰ ਰੱਸੀਆਂ 'ਤੇ ਚੜ੍ਹ ਗਏ ਸੀ, ਪਰ ਜਿਹੜੇ ਕਰੇਲੇ ਥੱਲੇ ਵਿਛੇ ਹੋਏ ਆ ਦੇਖੋ, ਉਹਨਾਂ ਦੇ ਉੱਤੇ ਗਰਮ ਹਵਾ ਇਸ ਸਮੇਂ ਘੱਟ ਅਸਰ ਕਰ ਰਹੀ ਹੈ ਅਤੇ ਉਹ ਜ਼ਿਆਦਾ ਖੁਸ਼ ਹੈ। ਅਤੇ ਜਿਹੜੀਆਂ ਉੱਪਰ ਹੈਗੀਆਂ ਦੇਖੋ ਤੁਸੀਂ, ਉਹ ਲੋ ਨਾਲ ਉਹਨਾਂ ਦੇ ਪੱਤੇ ਜਿਹੜੇ ਆ ਸੜ ਗਏ ਆ। ਤਾਂ ਇਹਨਾਂ ਚੀਜ਼ਾਂ ਦਾ ਵੀ ਅਸੀਂ ਧਿਆਨ ਰੱਖਣਾ ਹੈ, ਪਰ ਇਸ ਵਾਰ ਗਰਮੀ ਥੋੜ੍ਹੀ ਜ਼ਿਆਦਾ ਪੈਣ ਕਰਕੇ ਸਮੱਸਿਆ ਆ ਰਹੀ ਹੈ। ਅਦਰਵਾਈਜ਼ ਤਾਂ ਟੈਂਪਰੇਚਰ 42-43 ਹੁੰਦਾ, ਇਹ ਤੋਂ ਵੱਧਦਾ ਨਹੀਂ ਗਾ ਸਾਡੇ ਪੰਜਾਬ ਦਾ। ਅਤੇ ਖਾਸ ਕਰਕੇ ਮਈ ਦੇ ਮਹੀਨੇ ਵਿੱਚ ਤਾਂ ਇੰਨਾ ਕਦੇ ਵੀ ਨਹੀਂ ਹੋਇਆ ਟੈਂਪਰੇਚਰ। ਪਰ ਅੱਜ ਤੋਂ 10 12 2010 ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਮੈਂ, 14-15 ਸਾਲ ਪਹਿਲਾਂ ਇੰਨਾ ਤਾਪਮਾਨ ਸੀਗਾ। ਇੱਕ ਦਹਾਕੇ ਬਾਅਦ ਤਾਂ ਚੇਂਜਸ ਥੋੜ੍ਹੀਆਂ ਬਹੁਤੀਆਂ ਆਉਂਦੀਆਂ ਹੀ ਹੈ, ਕੁਦਰਤੀ ਗੱਲ ਹੈ ਇਹ। ਇੱਕ ਰੁੱਖ ਜਿਹੜੇ ਹੈਗੇ ਅਸੀਂ ਉਹ ਪੱਟ ਰਹੇ ਹਾਂ, ਸ਼ਹਿਰੀਕਰਨ ਹੋ ਰਿਹਾ, ਘਰਾਂ ਦੇ ਵਿੱਚ ਅਸੀਂ ਫਰਸ਼ ਪੱਥਰ ਲਾ ਲੈਂਦੇ ਹਾਂ ਅਤੇ ਰੁੱਖ ਜਿਹੜੇ ਉਹਨਾਂ ਨੂੰ ਅਸੀਂ ਘੱਟ ਅਹਿਮੀਅਤ ਦਿੰਦੇ ਹਾਂ, ਰੁੱਖ ਨਹੀਂ ਲਾਉਂਦੇ। ਉਹਦੇ ਕਰਕੇ ਕੀ ਹੁੰਦਾ ਕਿ ਜਿਹੜਾ ਤਾਪਮਾਨ ਵੱਧਦਾ। ਜਿੰਨੇ ਰੁੱਖ ਹੋਣਗੇ ਉਨਾ ਤਾਪਮਾਨ ਇੱਕ ਕੰਟਰੋਲ ਦੇ ਵਿੱਚ ਰਹਿੰਦਾ, ਕਿਉਂਕਿ ਪੱਤਿਆਂ ਦੇ ਵਿੱਚੋਂ ਬਹੁਤ ਸਾਰਾ ਜਿਹੜਾ ਪਾਣੀ ਉੱਡਦਾ, ਉਹਦੇ ਨਾਲ ਹਵਾ ਦੇ ਵਿੱਚ ਮੋਇਸਚਰ ਬਣਿਆ ਰਹਿੰਦਾ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਪੇੜ ਪੌਦੇ ਲੱਗੇ ਹੋਏ ਆ ਇੱਧਰ। ਅਤੇ ਇਹ ਜਿਹੜਾ ਹੈਗਾ ਗਾਰਡਨ ਦਾ ਏਰੀਆ, ਇਹ ਠੰਡਾ ਹੀ ਰਹਿੰਦਾ। ਇਹ ਚੀਕੂ ਹੈ, ਇਹ ਹੈਗੇ ਅਨਾਰ ਹੋਰੀ, ਇਹ ਹੈਗਾ ਟਕੋਮਾ। ਇਹ ਬਹੁਤ ਸਾਰੇ ਤੁਸੀਂ ਅੰਜੀਰ ਹੈ। ਛਾਂ ਦੇ ਵਿੱਚ ਰੁੱਖ ਪਏ ਉਹ ਬਿਲਕੁਲ, ਜਿਹੜੇ ਗਮਲੇ ਪਏ ਸੌਰੀ, ਬਿਲਕੁਲ ਠੀਕ ਹੈ, ਖੁਸ਼ ਹੈ, ਗਰਮੀ ਤੋਂ ਬਚੇ ਹੋਏ ਹੈ। ਤਾਂ ਅੱਜ ਲਈ ਫਰੈਂਡਸ ਇੰਨਾ ਹੀ। ਕੱਲ੍ਹ ਨੂੰ ਫੇਰ ਆਵਾਂਗੀ ਪੌਦਿਆਂ ਨਾਲ ਦੇ ਵਾਤਾਵਰਨ ਮੌਸਮ ਦੇ ਨਾਲ ਕਿ ਕਿਸ ਤਰ੍ਹਾਂ ਦਾ ਮੌਸਮ ਹੈ। Thanks for watching and take care.